ਪਹਿਲੇ ਪਤਰਾ ਤੋਂ ਇੱਕ ਮਿੰਟ ਹੋਵੇ। ਦੁਕਾਨ ਸਾਰੇ ਇੱਕ ਵਾਰ ਥੋੜਾ ਜਿਹਾ ਬਸ ਇੱਕ ਮਿੰਟ। ਥੋੜਾ ਜਿਹਾ ਖੁੱਲਾ ਕਰਕੇ ਚੇਅਰਮੈਨ ਮੈਨੂੰ ਬਣਾਈ ਫੋਟੋ। ਤੇ ਪੱਕੇ ਇੱਕ ਦੇਣਾ ਜੀ ਆ ਦਾਨ ਫੋਟ ਨੇ 2000 ਰੁਪਏ ਦਾਨ ਫੋਟ 2027 ਦਾਨ ਚਰਨਜੀਤ ਪਤਰਾ ਸ਼ਿਖਰ। ਜ਼ਿਕਰਾਂ ਚ ਨਾ All right. ਹੇ ਜੀ ਜੀ ਬੜੀ ਬੜੀ ਹੈ ਜੀ ਹਾਂਜੀ ਸਾਰਾ ਜਿਹੜੀ ਇਲੈਕਸ਼ਨ ਹੋਈ ਹੈ ਜਿੱਤ ਪ੍ਰਾਪਤ ਹੋਈ ਹੈ ਕੀ ਕਹਿਣਾ ਚਾਹੋਗੇ ਜੀ ਗੋਜੀ ਜਿਹੜੀ ਇਲੈਕਸ਼ਨ ਪ੍ਰਾਪਤ ਹੋਈ ਹੈ ਜਿੱਤ ਜਿਹੜੀ ਪ੍ਰਾਪਤ ਹੋਈ ਹੈ ਸਲੀਏ ਦੇ ਆ ਵੇਖੋ ਦੋ ਬੰਦੇ ਲੈਟਰ ਵਾਲੇ ਕੋਈ ਹੈਗੇ ਤੇ ਮੇਰੇ ਬੋਦ ਭਰਾ ਨੇ ਪਰ ਆ ਦੋ ਬੰਦਿਆਂ ਦਾ ਵੀ ਮਤਲਬ ਸਾਦੇ ਮੈਨੂੰ ਸਾਰੇ ਵੀਰਾਂ ਦਾ ਹੀ ਪਰ ਸਾਰੀ ਟੀਮ ਦਾ ਹੀ ਪਰ ਇਹਨਾਂ ਦੋ ਬੰਦਿਆਂ ਦੇ ਸਿਰਾਂ ਪੈਂਦਾ ਵਾ ਮੈਂ ਤੇ ਕੋਰਟਿੰਗ ਦੇ ਵਿੱਚ ਵੀ ਨਹੀਂ ਘਲੋਤਾ ਕੋਰਟਿੰਗ ਦੇ ਵਿੱਚ ਵੀ ਮੇਰੇ ਉਹੀ ਭਰਾ ਘਲੋਤੇ ਨੇ ਜਿਨ੍ਹਾਂ ਨੇ ਮੈਨੂੰ ਆਕੇ ਦੱਸਿਆ ਕਿ ਆਪਾਂ ਜਿੱਤਦੇ ਹਾਂ ਪਿਛਲੇ ਲੰਬੇ ਸਮੇਂ ਤੋਂ ਵੀ ਆਪ ਜੀ ਇਹ ਜ਼ਿੰਮੇਵਾਰੀ ਸੰਭਾਲ ਦੇ ਰਹੇ ਹੋ ਹੁਣ ਫੇਰ ਇਹ ਜ਼ਿੰਮੇਵਾਰੀ ਤੁਹਾਨੂੰ ਮਿਲੀ ਆ ਜਿਨਨੇ ਵੀ ਮੰਡੀ ਦੇ ਵੋਟਰ ਆ ਉਹਨਾਂ ਦਾ ਕਿੰਨਾ ਕੁ ਧੰਨਵਾਦ ਕਰਨਾ ਧੰਨਵਾਦ ਇਹ ਜਿੰਨਾ ਕਰਦਾ ਮੈਂ ਥੋੜਾ ਇਹਨਾਂ ਦੀ ਮੈਂ ਮੂਲ ਦੇ ਦੇ ਨਹੀਂ ਸਕਦਾ ਪਰ ਫਿਰ ਵੀ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਮਨੂ ਬੜੀਆਂ ਬੜੀਆਂ ਤਾਕਤਾਂ ਸੀਗੀਆਂ ਮੇਰੇ ਪਰਿਵਾਰ ਵੀ ਰਾਂ ਨੂੰ ਜੁੜਿਆ ਹੀ ਮੇਰੇ ਸੱਜਣ ਮਿੱਤਰ ਜਿਨ੍ਹਾਂ ਮੇਰੇ ਨਾਲ ਖਾਦਾ ਪੀਤਾ ਮੇਡੀਆਂ ਲੱਤਾਂ ਖਿੱਤੇ ਨੂੰ ਉਹ ਵੀ ਫਿਰਦੇ ਹੀ ਮਹਾਰਾਜ ਨੇ ਮਿਹਰ ਕੀਤੀ ਬਾਬੇ ਦੀਪ ਸਿੰਘ ਨੇ ਤੇ ਕੋਈ ਵਾਰ ਨਹੀਂ ਮਿੰਗਾ ਹੋਇਆ ਸਾਡਾ ਕਿੰਨੀਆਂ ਟੋਟਲ ਵੋਟਾਂ ਸੀ ਆਪਣੀ ਇਹ ਤੁਹਾਨੂੰ ਇਹ ਸੱਟ ਨਹੀਂ ਦੱਸਣਗੇ ਜੰਨਤ ਸਾਹਿਬ ਕਿੰਨੀਆਂ ਵੋਟਾਂ ਹਾਂਜੀ ਸਰ ਦਾ ਪ੍ਰਣਾਮ ਸਤਿਮ ਜੀ ਮੈਂ ਜਤਿੰਦਰ ਖੁਰਾਨਾ ਵੋਟਾਂ ਦੀ ਗਿਣਤੀ ਇਸ ਤਰ੍ਹਾਂ ਜੀ 135 ਵੋਟਾਂ ਪ੍ਰਧਾਨ ਹਰਣੂ ਪਈਆਂ ਬੱਤਰਾ ਜੀ ਨੂੰ ਤੇ 96 ਵੋਟਾਂ ਸੇਖੋ ਸਾਹਿਬ ਨੂੰ ਪਈਆਂ ਤੇ ਗੁਰਸ਼ੇਵਕ ਜੀ ਨੂੰ ਪਈਆਂ ਜੀ 98 ਵੋਟਾਂ 300 32 ਵੋਟਾਂ ਸੀ ਜਿਹਦੇ ਵਿੱਚੋਂ ਤਿੰਨ ਵੋਟਾਂ ਕੈਂਸਲ ਹੋਈਆਂ ਨੇ ਤੇ 329 ਵੋਟਾਂ ਦਾ ਰਿਜ਼ਲਟ ਆਇਆ ਜੀ ਕੀ ਲੱਗਦਾ ਹੈ ਦੁਬਾਰੇ ਫੇਰ ਜਿਹੜਾ ਪਿਛਲੀਆਂ ਇਹਨਾਂ ਨੇ ਚੰਗੇ ਕੰਮ ਕੀਤੇ ਆ ਫੇਰ ਅੱਜ ਲੋਕਾਂ ਨੇ ਉਸ ਨੂੰ ਦੁਹਰਾਇਆ ਜੀ ਲੋਕਾਂ ਨੇ ਉਹ ਚੰਗੇ ਕੰਮ ਕੀਤੇ ਤੇ ਉਸੇ ਚੀਜ਼ ਦਾ ਫਤਵਾ ਦਿੱਤਾ ਜੀ ਔਰ ਅਗਰ ਕੋਈ ਸਾਡੇ ਕੋਲ ਇਸ ਵਿੱਚ ਕਮੀ ਪੇਸ਼ੀ ਹੈਗੀ ਤੁਹਾਨੂੰ ਆਪਾਂ ਦੂਰ ਵੀ ਕਰਾਂਗੇ ਜ਼ਰੂਰ ਕਿਤਨਾ ਜਿਹੜੇ ਗਿਲੇ ਸ਼ਿਕਵੇ ਸੀਗੇ ਛੋਟੇ ਛੋਟੇ ਕੰਮਾਂ ਨੂੰ ਲੈ ਕੇ ਹੁਣ ਆਉਣ ਵਾਲੇ ਸਮੇਂ 'ਚ ਪ੍ਰਧਾਨ ਜੀ ਵੱਲੋਂ ਸਾਡੀ ਟੀਮ ਨੂੰ ਕੀ ਕੀ ਜਾਨੇ ਨਹੀਂ ਦੂਰ ਕਰਾਂਗੇ ਗਿਲੇ ਸ਼ਿਕਵੇ ਸ਼ਿਕਵੇ ਉਹਨਾਂ ਨਾਲ ਤੇ ਇਹੋ ਜਿਹੀ ਕੋਈ ਗੱਲ ਨਹੀਂ ਜੀ ਸ਼ਾਂਤਬਾਈ ਢੰਗ ਨਾਲ ਪਈਆਂ ਜੀ ਬਹੁਤ ਸ਼ਾਂਤਬਾਈ ਢੰਗ ਨਾਲ ਪਈਆਂ ਹੈ ਪੁਲਿਸ ਪ੍ਰਸ਼ਾਸਨ ਦਾ ਵੀ ਇਹਦੇ ਵਿੱਚ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਸਾਡਾ ਬਹੁਤ ਯੂਨੀਅਨ ਦਾ ਸਾਥ ਦਿੱਤਾ ਜੀ ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜੀ ਰਾਜਦੀਪ ਸਿੰਘ ਉਪਲ ਚੇਅਰਮੈਨ ਬੱਲਾ ਫਰੂਟ ਐਂਡ ਵੈਜੀਟੇਬਲ ਮਰਚੈਂਟਸ ਐਸੋਸੀਏਸ਼ਨ ਜਿਹੜੀ ਇਲੈਕਸ਼ਨ ਹੋ ਰਹੀ ਸੀ ਕਾਫੀ ਦਿਨਾਂ ਤੋਂ ਚੱਲ ਰਹੀ ਆ ਸੀ ਅੱਜ ਕਿਹਨਾਂ ਨੂੰ ਜਿੱਤ ਪ੍ਰਾਪਤ ਹੋਈ ਹੈ ਤੇ ਕਿੰਨੀਆਂ ਵੋਟਾਂ ਲਈ ਅੱਜ ਇਲੈਕਸ਼ਨ ਹੋਈ ਹੈ ਜੀ ਤਿੰਨ ਕੈਂਡੀਡੇਟ ਖੜੇ ਸਗੇ ਜੀ ਚਰਨਜੀਤ ਬਤਰਾ ਜੀ ਰਵਿੰਦਰ ਸੇਖੋਂ ਜੀ ਤੇ ਗੁਰਸੇਵਕ ਇਹਨਾਂ ਦਾ ਰਿਜ਼ਲਟਸ ਡਿਕਲੇਅਰ ਹੋ ਗਏ ਨੇ ਜੀ ਚਰਨਜੀਤ ਬਤਰਾ ਜੀ 135 ਵੋਟਾਂ ਲੈ ਕੇ ਗਏ ਨੇ ਗੁਰਸੇਵਕ 98 ਰਵਿੰਦਰ ਸੇਖੋਂ ਜੀ 96 ਵੋਟਾਂ ਜਿੱਤੇ ਸੋ ਬਤਰਾ ਜੀ 37 ਵੋਟਾਂ ਦੇ ਨਾਲ ਜਿੱਤੇ ਨੇ ਜੀ ਇਲੈਕਸ਼ਨ ਬਤਰਾ ਜੀ ਪਿਛਲੇ ਵੀ ਸਮੇਂ ਤੋਂ ਪ੍ਰਧਾਨਗੀ ਦੀ ਜ਼ਿੰਮੇਵਾਰੀ ਨਿਭਾਈ ਜੀ ਜੀ ਉਹ ਪਿਛਲੇ ਟੇਨਿਅਰ ਚ ਵੀ ਉਹ ਹੀ ਪ੍ਰਧਾਨ ਸੀਗੇ ਜੀ ਤੇ ਐਤਕੀ ਵੀ ਜਿੰਨੇ ਵੀ 332 ਮੈਂਬਰਸ ਨੇ ਵੋਟਿੰਗ ਦੇ ਥਰੂ ਉਹਨਾਂ ਨੇ ਆਪਣੇ ਰਾਈਟ ਐਕਸਰਸਾਈਜ਼ ਕੀਤੇ ਨੇ ਤੇ ਉਹਦੇ ਚੋਂ ਉਹੀ ਵਿਕਟੋਰੀਅਸ ਨਿਕਲੇ ਨੇ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਰਏ ਤੇ ਵੋਟਾਂ ਕਿਸ ਤਰ੍ਹਾਂ ਸ਼ਾਂਤ ਬੈਠੀਆ ਵੋਟਾਂ ਬਿਲਕੁਲ ਪੀਸਫੁਲੀ ਔਰ ਫੇਅਰ ਔਰ ਪੀਸਫੁਲ ਵੋਟਿੰਗ ਹੋਈ ਹੈ ਜੀ ਇਸ ਦੇ ਵਾਸਤੇ ਮੈਂ ਸਾਡੇ ਕਮਿਸ਼ਨਰ ਆਫ ਪੁਲਿਸ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਜੀ ਦਾ ਬਹੁਤ ਧੰਨਵਾਦੀ ਆ ਜੀ ਉਹਨਾਂ ਨੇ ਬਹੁਤ ਸਖਤ ਅੱਛੇ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਸੀ ਮਾਰਕੀਟ ਕਮੇਟੀ ਨੇ ਵੀ ਪੂਰਾ ਸਹਿਯੋਗ ਦਿੱਤਾ ਜੋ ਜੋ ਸਾਡ ਨੂੰ ਰਿਕੁਆਇਰਮੈਂਟ ਸੀਗੀ ਉਹ ਉਹਨਾਂ ਨੇ ਵੀ ਸਾਡੇ ਨਾਲ ਪੂਰਾ ਸਹਿਯੋਗ ਦਿੱਤਾ ਸਾਡੇ ਜਿੰਨੇ ਵੀ ਮੈਂਬਰ ਸਹਬਾਨ ਸੀਗੇ ਉਹਨਾਂ ਨੇ ਵੀ ਇੱਕ ਬੜਾ ਅੱਛਾ ਐਗਜ਼ੈਂਪਲ ਪੀਸਫੁਲੀ ਵੋਟਿੰਗ ਕਰਕੇ ਔਰ ਇਸ ਚੀਜ਼ ਨੂੰ ਐਗਜ਼ੀਕਿਊਟ ਕਰਾਇਆ ਸੋ ਮੈਂ ਓਵਰਆਲ ਆਪਣੇ ਪ੍ਰਸ਼ਾਸਨ ਦਾ ਔਰ ਆਪਣੇ ਐਸੋਸੀਏਸ਼ਨ ਦਾ ਬਹੁਤ ਧੰਨਵਾਦੀ ਹਾਂ ਕਿਉਂਕਿ ਜ਼ਿੰਮੇਵਾਰੀ ਮੇਰੇ ਤੇ ਸੋਲੀ ਦਿੱਤੀ ਗਈ ਸੀਗੀ ਟੂ ਐਗਜ਼ੀਕਿਊਟ ਪ੍ਰੈਸਾਈਡਿੰਗ ਆਫਸਰ ਮੈਂ ਸੀਗਾ ਔਰ ਮੈਂ ਬਹੁਤ ਥੈਂਕਫੁਲ ਔਰ ਗ੍ਰੇਟਫੁਲ ਹਾਂ ਸਾਰਿਆਂ ਦਾ ਕਿ ਜਿਨ੍ਹਾਂ ਨੇ ਇਹਨੂੰ ਇੱਕ ਸਕਸੈਸਫੁਲ ਇਲੈਕਸ਼ਨ ਅੱਜ ਕਰਵਾਈ ਹੈ ਜੀ ਬਤਰਾ ਜੀ ਜਿੱਤੇ ਨੇ ਕੀ ਕਹਿਣਾ ਚਾਹੋਗੇ ਬਤਰਾ ਜੀ ਬਤਰਾ ਜੀ ਜਿੱਤੇ ਜ਼ਰੂਰ ਨੇ ਜੀ ਬਟ ਅੰਮ੍ਰਿਤਸਰ ਜਿਹੜੀ ਵੱਲਾ ਸਬਜ਼ੀ ਮੰਡੀ ਹੈ ਤੇ ਇੱਕ ਨੋਨ ਫੈਕਟ ਹੈ ਕਿ ਬਹੁਤ ਹੀ ਜ਼ਿਆਦਾ ਡਵੈਲਪਮੈਂਟ ਦਾ ਕੰਮ ਇਹਦੇ ਤੇ ਰੁਕਿਆ ਹੋਇਆ ਹੈ ਕੁਝ ਵਾਰੀ ਇਹ ਕਿਹਾ ਜਾਂਦਾ ਜੀ ਕਿ ਇਦੇ ਅੰਦਰ ਅੰਡਰ ਦਾ ਅਮਿਊਨੇਸ਼ਨ ਡੰਪ ਹੈ ਬਟ ਬਤਰਾ ਜੀ ਨੂੰ ਆਈ ਥਿੰਕ ਮੈਂਬਰਸ ਨੇ ਇਤ ਕੀ ਬਹੁਤ ਹੀ ਪ੍ਰੀਕ ਇਲੈਕਸ਼ਨ ਕੈਂਪੇਨਿੰਗ ਦੇ ਅੰਦਰ ਇਸ ਗੱਲ ਦਾ ਮੁੱਦਾ ਉਠਾਇਆ ਗਿਆ ਹੈ ਅਸੀਂ ਲੋਕਲ ਗਵਰਨਮੈਂਟ ਕੋਲ ਵੀ ਇਸ਼ੂਸ ਲੈ ਕੇ ਜਾਵਾਂਗੇ ਮਤਲਬ ਸਫਾਈ ਕਰਨ ਵਾਸਤੇ ਕੋਈ ਆਰਮੀ ਨਹੀਂ ਰੋਕਦੀ ਜੀ ਇੱਕ ਬੇਸਿਕ ਚੀਜ਼ ਹੈ ਜਿੱਥੇ ਖਾਨ ਪੀਨ ਹੈ ਸਾਰਾ ਸ਼ਹਿਰ ਨੂੰ ਅਸੀਂ ਰੋਕਦੇ ਆ ਕੋਈ ਆਰਮੀ ਉਹ ਦਾ ਬੰਦਾ ਆ ਕੇ ਸਫਾਈ ਕਰਨ ਸਫਾਈ ਦਾ ਠੇਕੇ ਵੀ ਦਿੱਤੇ ਗਏ ਨੇ ਬਟ ਸਫਾਈ ਨਹੀਂ ਹੁੰਦੀ ਉਹ ਠੇਕੇਦਾਰ ਕਿਉਂ ਨਹੀਂ ਕਰਦੇ ਉਹਦੀ ਜਵਾਬਦਾਰੀ ਵਿਭਾਗ ਕੋਲ ਹੈ ਵਿਭਾਗ ਦੀ ਜਵਾਬਦਾਰੀ ਸਰਕਾਰ ਕੋਲ ਹੈ ਅਸੀਂ ਵੀ ਬਹੁਤ ਦੇਰ ਇਸ ਚੀਜ਼ ਨੂੰ ਵੇਟ ਕਰਦੇ ਰਹੇ ਹਾਂ ਬਟ ਆਈ ਥਿੰਕ ਲੋਕੀ ਐਸ ਵੇਲੇ ਅਖ ਚੁੱਕੇ ਨੇ ਡਵੈਲਪਮੈਂਟ ਵਰਕਸ ਹੋਣੇ ਚਾਹੀਦੇ ਨੇ ਕੁਝ ਦਿਨ ਪਹਿਲੇ ਐਮ ਐਲ ਏ ਸਾਹਿਬ ਵੀ ਇੱਥੇ ਆਏ ਸੀਗੇ ਸਾਡੇ ਏਰੀਆ ਦੇ ਐਮ ਐਲ ਏ ਸਾਹਿਬ ਵੀ ਆਏ ਸੀਗੇ ਉਹ ਕੁਝ ਸਟੇਟਮੈਂਟਸ ਦੇ ਕੇ ਗਏ ਸੀਗੇ ਕਿ ਜੀ ਉਹ ਕੰਮ ਕਰਨਾ ਚਾਹੁੰਦੇ ਨੇ ਅਸੀਂ ਉਹਨਾਂ ਨੂੰ ਇਨਵਾਈਟ ਕਰਾਂਗੇ ਉਹਨਾਂ ਕੋਲ ਜਾਵਾਂਗੇ ਔਰ ਉਹਨਾਂ ਨੂੰ ਇਨਸ਼ੋਰ ਕਰਾਂਗੇ ਕਰਵਾਵਾਂਗੇ ਜੀ ਕਿ ਤੁਸੀਂ ਕਾਈਂਡਲੀ ਆਓ ਕੰਮ ਕਰੋ ਕੰਮ ਕਰਨ ਨੂੰ ਕੋਈ ਨਹੀਂ ਅਥੇ ਰੋਕਦਾ ਪਿਆ ਕਿਸੇ ਨੂੰ ਨਹੀਂ ਕੋਈ ਰੋਕਦਾ ਪਿਆ ਔਰ ਕੰਮ ਦੀ ਬਹੁਤ ਲੋੜ ਹੈ ਪ੍ਰੋਡਿਊਸਰ ਜੀ ਮਤਰਾ ਜੀ ਅੱਜ ਜਿਹੜੀ ਪਤਰਾ ਸਾਹਿਬ ਦੀ ਜਿੱਤ ਜਿੱਕੀ ਖਾਣਾ ਚਾਹੋਗੇ ਜਿੱਤ ਵੇਖੋ ਇੱਕ ਪ੍ਰਧਾਨ ਦੀ ਜਿੱਤ ਨਹੀਂ ਹੁੰਦੀ ਪੂਰੀ ਟੀਮ ਦੀ ਜਿੱਤ ਹੁੰਦੀ ਹੈ ਇੱਕ ਨਾਲ ਬੈਕਐਂਡ ਤੇ ਸਾਰੀ ਟੀਮ ਕੰਮ ਕਰਦੀ ਹੈ ਖਾਲੀ ਪ੍ਰਧਾਨ ਜੀ ਕੰਮ ਨਹੀਂ ਕਰਦੇ ਉਹ ਟੀਮ ਤੁਹਾਡੇ ਸਾਹਮਣੇ ਆ ਸਾਰੀ ਦਿਨ ਰਾਤ ਇਹਨਾਂ ਨੇ ਮਿਹਨਤ ਕੀਤੀ ਹੈ ਚਲੋ ਫੇ ਸਾਡਾ ਹੋਂ ਹੈ ਵੀ ਪ੍ਰੇਜ਼ੈਂਟ ਕਰ ਦਿੰਦੇ ਸਾਨੂੰ ਪਰ ਇਹ ਜਿੱਤ ਸਾਰੇ ਭਰਾਵਾਂ ਦੀ ਕਹੋ ਪ੍ਰਧਾਨ ਜੀ ਦੀ ਕਹਿੰਦੇ ਨਾ ਪਿਛਲੇ ਲੰਬੇ ਸਮੇਂ ਤੋਂ ਵੀ ਪ੍ਰਧਾਨ ਜੀ ਜਿਹੜਾ ਵਾ ਇਹ ਜਿੰਮੇਵਾਰੀ ਸੰਭਾਲ ਤੇ ਆ ਰਹੇ ਕਿ ਲੱਗਦਾ ਹੁਣ ਵੀ ਜਿਹੜੇ ਜਿੰਨੇ ਵੀ ਵੋਟਰ ਉਹਨਾਂ ਨੇ ਸਾਬਤ ਕੀਤਾ ਕਿ ਇਹ ਚੰਗੇ ਕੰਮ ਕੀਤੇ ਜਿਹੜੇ ਫੇਰ ਅੱਗੇ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਬਿਲਕੁਲ ਜੀ ਬਿਲਕੁਲ ਆਉਣ ਵਾਲੇ ਸਮੇਂ ਵਿੱਚ ਜਿਹੜੇ ਮੰਡੀ ਦੇ ਹੋਰ ਵਿਕਾਸ ਕਰਜਾਂ ਦੇ ਕੰਮ ਤੁਹਾਡੇ ਉਹ ਕਰਾਂਗੇ ਜਿਹੜੀਆਂ ਕਮੀਆਂ ਨੇ ਹੁਣ ਪੂਰੀਆਂ ਕਰਾਂਗੇ ਇੱਕ ਟੀਮ ਵਰਕ ਕੰਮ ਕਰੇਗੀ ਪੂਰਾ ਯੂਥ ਕੰਮ ਯੂਥ ਅੱਗੇ ਆਏਗੀ ਉਹ ਕੰਮ ਕਰੇਗੀ ਹੁਣ ਇੱਕ ਪਿਤਾ ਦੀ ਜੇਤੇ ਦੀ ਖੁਸ਼ੀ ਵਿੱਚ ਇੱਕ ਪੁੱਤਰ ਨੂੰ ਬੜੀ ਖੁਸ਼ੀ ਹੁੰਦੀ ਹੈ। ਬਿਲਕੁਲ ਜੀ। ਤੇ ਜਿਹੜੇ ਭਰਾ ਵੀ ਲਾਗੇ ਬਾਹਾਂ ਖੜੇ ਆ ਕੀ ਕਰਨੀ ਚਾਹਗੇ? ਦੇਖੋ ਭਰਾਵਾ ਭਰਾ ਹੀ ਬਾਹਾਂ ਹੁੰਦੇ ਨੇ। ਜੇਤੇ ਚਲੋ ਖੁਸ਼ੀ ਤੇ ਹੁੰਦੀ ਹੀ ਆ। ਪਰ ਜੇ ਕੁਝ ਕੀਤਾ ਤੇ ਆਪਾਂ ਇਹ ਜੇਤੇ ਦੇ ਹੱਕਦਾਰ ਆ ਨਾ। ਜੇ ਕੁਝ ਕੀਤਾ ਨਾ ਹੁੰਦਾ ਤੇ ਫਿਰ ਆਪਾਂ ਉਮੀਦ ਵੀ ਕੀ ਰੱਖਣੀ ਸੀ? ਆਉਣ ਵਾਲੇ ਸਮੇਂ 'ਚ ਹੁਣ ਗਾਂਵ ਵਾਸਤੇ ਜਿਹੜਾ ਵਾ ਇਹ ਜਿਹੜੇ ਧੰਨਵਾਦ ਦੇ ਤੌਰ ਤੇ ਸਾਰੇ ਵੋਟਰਾਂ ਨੂੰ ਕੀ ਕਹਿਣਾ ਚਾਹਗੇ? ਦੇਖੋ ਜੀ ਧੰਨਵਾਦ ਸਾਰਿਆਂ ਦਾ ਬਹੁਤ ਜ਼ਿਆਦਾ। ਜਿਨ੍ਹਾਂ ਨੇ ਵੋਟਾਂ ਪਾਈਆਂ ਜਿਨ੍ਹਾਂ ਨੇ ਨਹੀਂ ਵੀ ਪਾਈਆਂ ਉਹਨਾਂ ਦਾ ਵੀ ਧੰਨਵਾਦ ਹੈ ਬਾਕੀ ਦਿਨ ਰਾਤ ਮਿਹਨਤ ਕਰਾਂਗੇ ਹੋਰ ਮਿਹਨਤ ਕਰਾਂਗੇ ਹੋਰ ਬੈਟਰ ਕੀ ਹੋ ਸਕਦਾ ਮੱਡੀ ਵਾਸਤੇ ਉਹ ਦੇਖਾਂਗੇ ਤੇ ਸਾਰੇ ਰਲ ਕੇ ਕੰਮ ਕਰਾਂਗੇ ਪੁਲਿਸ ਪ੍ਰਸ਼ਾਸਨ ਸਵੇਰ ਤੋਂ ਸਵੇਰ ਚ ਲੱਗਾ ਬਿਲਕੁਲ ਜੀ ਬਹੁਤ ਉਹਨਾਂ ਦਾ ਧੰਨਵਾਦ ਹੈ ਉਹਨਾਂ ਨੇ ਬੜਾ ਸਿਸਟਮੈਟਿਕਲੀ ਸਾਡਾ ਸਾਥ ਦਿੱਤਾ ਹੈ ਇੱਥੇ ਏਡੀਸੀਪੀ 3 ਸਰਪਾਲ ਸਿੰਘ ਜੀ ਆਪਸੀ ਦੋ ਡਿਪਟੀ ਸੀਗੇ ਚਾਰ ਐਸਐਚਓ ਸੀਗੇ ਔਰ ਬੜਾ ਵਧੀਆ ਕੰਮ ਹੋਇਆ ਸ਼ਾਂਤੀਪੂਰਕ ਹੋਇਆ ਪ੍ਰਸ਼ਾਸਨ ਵਾਲਾ ਬਹੁਤ ਤੁਹਾਨੂੰ ਸੰਗ ਪੂਰਾ ਸਹਿਯੋਗ ਮਿਲਿਆ ਜੀ ਪੂਰਾ ਇੰਦਰਪੀਰ ਸਿੰਘ ਬਿੱਲਾ ਨਿਯਾਮਪੁਰ ਇਹ ਜਿਹੜੀ ਜਿੱਤ ਆ ਇਹ ਸਾਡੇ ਮੰਡੀ ਵਾਲੇ ਉਹਨਾਂ ਭਰਾਵਾਂ ਦੀ ਜਿੱਤ ਆ ਜਿਹੜੀ ਟੀਮ ਆ ਸਾਰੀ ਵੇਸਦੇ ਜਣਾ ਇਹਨਾਂ ਦਿਨਾਂ ਦਾ ਇੱਕ ਮਿੰਦ ਕੀਤੀ ਵਿਸ਼ਵਾਸ ਤਕਾਇਆ ਇਹਨਾਂ ਵਧੀਆ ਵਿਸ਼ਵਾਸ ਇਚ ਤਾਇਆ ਇਹਨਾਂ ਨੇ ਸਾਰਿਆਂ ਨੇ ਨਾਲ ਚੱਲੇ ਸੀ ਔਰ ਸਾਡੀ ਇਹਨਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਬਣਾਤੀ ਇੱਥੋਂ ਦਾ ਅੱਗੇ ਇੱਥੋਂ ਦੇ ਐਮਐਲਏ ਸਾਹਿਬ ਕਹਿੰਦੇ ਇਹ ਕਰਨਾ ਉਹ ਕਰਨਾ ਇਹਨਾਂ ਨੇ ਕੋਈ ਡਰੇ ਨਹੀਂ ਕੋਈ ਗੱਲਬਾਤ ਨਹੀਂ ਫਿਰ ਵੀ ਆ ਯਾਰ ਜਿਹੜੀ ਗੱਲਬਾਤ ਆ ਰਹੀ ਏ ਉਹਨਾਂ ਨੇ ਕਿਹਾ ਜੀ ਅਸੀਂ ਕੰਮ ਨਹੀਂ ਉਹ ਕੰਮ ਕਿਸ ਨੇ ਨਹੀਂ ਰੋਕੇ ਠੀਕ ਆ ਜਿਹੜੇ ਰੋਗ ਦੇ ਉਹ ਉੱਪਰ ਵਾਲੇ ਜਾਣਦੇ ਨੇ ਉਹ ਇਹ ਬੰਦੇ ਵੀ ਮੰਡੀ ਵਾਲੇ ਜਾਂਦੇ ਸੋ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਸਾਰਿਆਂ ਨੂੰ ਲੈ ਕੇ ਇਹਨਾਂ ਭਰਾਵਾਂ ਦਾ ਸਾਥ ਦਿੱਤਾ ਹੈ ਸਰ ਬਿਲਕੁਲ ਬੜਾ ਵਿਰੋਧ ਕੀਤਾ ਕੀ ਕਰਦਾ ਜੀ ਉਹ ਬੱਸ ਜਿਨ੍ਹਾਂ ਨੇ ਕਰਨਾ ਹੈ ਉਹਨਾਂ ਕਰੀ ਜਾਣਾ ਉਹਦਾ ਸਾਨੂੰ ਕੋਈ ਗੱਲ ਨਹੀਂ ਅਸੀਂ ਭਰਾਵਾਂ ਦੀ ਇਹ ਇਹ ਸਾਡੀ ਭਰਾਵਾਂ ਦੀ ਲਕਸ਼ ਨਹੀਂ ਮੰਡੀ ਵਾਲਾ ਇੱਕ ਪਰਿਵਾਰ ਆ ਪਰਿਵਾਰ 'ਚ ਜਦੋਂ ਕੋਈ ਵੱਡਾ ਇਹ ਤੁਲ ਤੁਲ ਦੇ ਮੁਖੀਆ ਚੋਣ ਦੇ ਅਸੀਂ ਆਪਣਾ ਮੁਖੀਆ ਚੋਣ ਨਹੀਂ ਉਹਨਾਂ ਦੀ ਲਵਾਉਣ ਵਾਸਤੇ ਨਹੀਂ ਚਾਹੀਦੀ ਉਹ ਛੇ ਮੱਥੇ ਉਹਨਾਂ ਨੇ ਕੀਤੀ ਆ ਠੀਕ ਆ ਬਾਕੀ ਗੁਰੂ ਰਾਮਦਾਸ ਨੇ ਇਹਨਾਂ ਭਰਾਵਾਂ ਦੇ ਸਾਰਿਆਂ ਦੇ ਸਿਰ ਤੇ ਹੱਥ ਰੱਖਿਆ ਕਿੰਨੀਆਂ ਯੂਥ ਜਿੰਦਾਬਾਦ 35 ਵੋਟਾਂ ਨੇ ਜਿੱਤਿਆ ਜੀ ਬਹੁਤ ਵੱਡੀ ਜਿੱਤ ਆ ਜਿੱਤ ਦੇ ਇੱਕ ਬੋਰਡ ਦੀ ਮਾਲਕ ਨਹੀਂ ਹੁੰਦੀ 35 ਵੋਟਾਂ ਨੇ ਜਿੱਤੇ ਅਸੀਂ ਬਾਕੀ ਜੋ ਵੀ ਕਿਸ ਨੇ ਬੜਾ ਯੋਗ ਲਾਇਆ ਜੋ ਕੁਝ ਕੀਤਾ ਗੁਰੂ ਅਰਮਾਨਦਾਸ ਨੇ ਇਹਨਾਂ ਸਾਰੇ ਭਰਾਵਾਂ ਦੇ ਸਿਰ ਤੇ ਹੱਥ ਰਗਿਆ ਮਾਲਕ ਇਤਰਾ ਹੀ ਚੜ੍ਹਦੀਆਂ ਕਲਾ ਰੱਖੇ ਅਸੀਂ ਸਾਰਿਆਂ ਦੀਆਂ ਮਨੋ ਕਾਮਨਾਵਾਂ ਪੂਰੀਆਂ ਕਰੀਏ ਮੰਦਿਰੇ ਵੱਤ ਵੱਤ ਕੰਮ ਕਰਾ ਸੀਗੇ ਇਹੋ ਹੀ ਸਾਡੀ ਆਸ ਮਿਲ ਆਦਾ ਤੇ ਇਹੋ ਹੀ ਸਾਡੇ ਭਰਾਵਾਂ ਦੇ ਨਾਲ ਥੈਂਕ ਯੂ ਮਿਹਰਬਾਨੀ ਇਹਨਾਂ ਦੀ ਮੈਂ ਜੀ ਪ੍ਰਧਾਨ ਜੀ ਨੂੰ ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਦਿੰਦਾ ਜੀ ਔਰ ਇਹਨਾਂ ਨਾਲ ਨਾਲ ਸਾਰੇ ਹੀ ਜਿਨ੍ਹਾਂ ਸਾਡੇ ਮੰਡੀ ਦੇ ਸੋਜਵਾਨ ਵੋਟਰ ਸਾਡੇ ਮੈਂਬਰ ਉਹਨਾਂ ਨੂੰ ਬਹੁਤ ਦਿਲੋਂ ਵਧਾਈ ਦਿੰਦੇ ਆ ਜੀ ਜਿਨ੍ਹਾਂ ਸਾਡੇ ਪਿਛੇ ਲਾ ਕੇ ਇੰਨਾ ਸੰਜੋਗ ਦਿੱਤਾ ਇੰਨਾ ਸਾਡੇ ਪਿਛੇ ਯੋ ਸਾਰੇ ਵਧਾਈ ਦੇ ਬਹੁਤ ਬਹੁ ਪਾਤਰ ਨੇ ਜੀ ਕਿੰਨੇ ਵਜੇ ਤੱਕ ਕਿੰਨੇ ਵਜੇ ਤੱਕ ਚੱਲੀ VOTING VOTING ਜੀ ਸਵੇਰੇ 9 ਵਜੇ ਤੋਂ ਸ਼ੁਰੂ ਹੋਈ ਹੈ ਜੀ 2 ਵਜੇ ਤੱਕ ਟਾਈਮ ਸੀ ਜੀ ਕੋਈ ਹੱਲਾ ਗੁੱਲਾ ਕੋਈ ਨਹੀਂ ਨਾ ਜੀ ਨਾ ਬਿਲਕੁਲ ਨਹੀਂ ਜੀ ਬਿਲਕੁਲ ਪ੍ਰਸ਼ਾਸਨ ਵੀ ਬਹੁਤ ਵਧੀਆ ਸਾਡਾ ਸਾਥ ਦਿੱਤਾ ਉਹ ਤੁਹਾਡੇ ਪ੍ਰੈਸ ਵੀਰ ਵੀ ਸਾਰੇ ਸਵੇਰੇ ਸਾਡੇ ਨਾਲ ਹੀ ਆ ਕੋਈ ਕਿਸ ਤਰ੍ਹਾਂ ਦੀ ਮੁਸ਼ਕਲ ਨਹੀਂ ਆਈ ਦੁਬਾਰੇ ਫੇਰ ਜਿਹੜਾ ਪ੍ਰਧਾਨ ਜੀ ਦੇ ਸਿਰ ਤੇ ਸੇਰਾ ਜਿੱਦ ਦਾ ਵਜਾ ਕੀ ਕਹਿਣਾ ਚਾਹੋਗੇ VOTER ਸਾਹਿਬਾਨ ਦਾ ਦੇਖੋ ਜੀ VOTER ਸਾਹਿਬਾਨ ਦਾ ਬਹੁਤ ਬਹੁਤ ਥੈਂਕਸ ਆ ਦੂਸਰਾ ਇਹ ਉਹਨਾਂ ਨੇ ਬਹੁਤ ਵਿਸ਼ਵਾਸ ਆ ਸਾਡੇ ਉੱਪਰ ਔਰ ਜਿਹੜੀ ਪਹਿਲਾਂ ਉਹਨਾਂ ਨੂੰ ਪੂਰਾ ਕਰਾਂਗੇ ਮੰਡੀ ਦੇ ਪ੍ਰਬੰਧ ਨੇ ਹੋਰ ਵੀ ਜਿਵੇਂ ਆਪਣੇ ਫੜੀਏ ਵੀਰ ਆ ਉਹਨਾਂ ਦੀਆਂ ਮੁਸ਼ਕਲਾਂ ਆਪਣੇ ਵੀਰ ਜਿਹੜੇ ਇਥੇ ਮੰਡੀ ਵਿੱਚ ਮਨੀਮ ਦੇ ਕੰਮ ਕਰਦੇ ਨੇ ਉਹਨਾਂ ਦੀ ਵੀ ਕਈ ਮੁਸ਼ਕਲਾਂ ਨੇ ਉਹਨਾਂ ਸਾਰਿਆਂ ਨੂੰ ਹੀ ਬੈਠ ਕੇ ਸਾਰਿਆਂ ਨੂੰ ਹੱਲ ਕਰਾਂਗੇ ਹਾਂਜੀ ਫਿਰ ਇੱਕ ਵਾਰੀ ਸਾਰੇ ਵੋਟਰਾਂ ਦਾ ਜਿੱਤ ਦੀ ਖੁਸ਼ੀ ਧੰਨਵਾਦ ਹਾਂਜੀ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਜੀ ਮੇਰਾ ਨਾਮ ਜੀ ਲਵਲੀ ਅਰੋੜਾ ਰਾਦੇ ਗੋਬਿੰਦ ਟਰੇਡਿੰਗ ਆਪਣੀ 50 ਨੰਬਰ ਦੁਕਾਨ ਆਪਣੀ 49 ਨੰਬਰ ਦੁਕਾਨ ਸਰ ਮੰਡੀ ਦੇ ਵਿੱਚ ਚੋਣੀਆਂ ਸੋਨਾ ਹੋਈਆਂ ਸੀ ਅੱਜ ਜਿੱਤ ਜਿਹੜੀ ਆ ਉਹਦੇ ਬਾਰੇ ਦੱਸੋ ਕਿਹਨਾਂ ਨੂੰ ਦੇਖੋ ਜੀ ਸਭ ਤੋਂ ਪਹਿਲੀ ਗੱਲ ਤੇ ਮੈਂ ਇਹ ਖਵਾਗਾ ਕਿ 6 ਸਾਲ ਬਾਅਦ ਇਲੈਕਸ਼ਨ ਹੋਈ ਤੇ ਤਿੰਨ ਉਮੀਦਵਾਰ ਖੜੇ ਸੀਗੇ ਸਰਦਾਰ ਚਰਨਜੀਤ ਸਿੰਘ ਬਤਰਾ ਸਰਦਾਰ ਗੁਰਸੇਵਕ ਸਿੰਘ ਜੀ ਤੇ ਸਰਦਾਰ ਸਿੱਖੋ ਸਾਹਿਬ ਜੋਵਿੰਦਰ ਸਿੰਘ ਜੀ ਸਿੱਖੋ ਤਿੰਨੋਂ ਹੀ ਬੜੇ ਅੱਛੇ ਕੈਂਡੀਡੇਟ ਸੀ ਜਿਹੜੇ ਇਸ ਇਲੈਕਸ਼ਨ ਵਿੱਚ ਖੜੇ ਹੋਏ ਇਹ ਇਲੈਕਸ਼ਨ ਸਾਡੀ ਕੋਈ ਇਹੋ ਜਿਹੀ ਲੜਾਈ ਵਾਲੀ ਗੱਲ ਨਹੀਂ ਹੈ ਅਸੀਂ ਸਾਰੇ ਭਰਾਵਾਂ ਮਿਲ ਜੁਲ ਕੇ ਕੰਮ ਕਰਨ ਵਾਲੇ ਆ ਔਰ ਚਲੋ 332 ਵੋਟਾਂ ਦੇ ਚੋਣ ਹੋਈ ਜਿੱਚ 331 ਵੋਟਾਂ ਵਿੱਚ ਪਾਈਆਂ ਗਈਆਂ ਜਿਸ ਦੇ ਵਿੱਚ 135 ਵੋਟਾਂ ਚਲੰਜੀਤ ਬਟਰਾ ਨੇ ਲੈ ਲਈਆਂ ਤੇ 98 ਵੋਟਾਂ ਸਰਦਾਰ ਗੁਰਸੇਵਰ ਸਿੰਘ ਜੀ ਨੇ ਤੇ 96 ਵੋਟਾਂ ਸਰਦਾਰ ਰਵਿੰਦਰ ਸਿੰਘ ਖੋਈ ਨੇ ਔਰ ਦੇਖੋ ਇਹ ਬਿਲਕੁਲ ਬਰਾਬਰ ਬਰਾਬਰ ਦੀਆਂ ਵੋਟਾਂ ਸੀਗੀਆਂ ਤੇ ਇਹਦਾ ਮਤਲਬ ਇਹੀ ਹੈ ਕਿ ਸਾਡੀ ਮੰਡੀ ਦੇ ਆਰਤੀਪਰਾ ਜਿਹੜੇ ਵੋਟਰ ਨੇ ਉਹ ਸਾਰੇ ਤਿੰਨੋਂ ਕੈਂਡੀਡੇਟਾਂ ਨੂੰ ਬਹੁਤ ਪਿਆਰ ਕਰਦੇ ਨੇ ਇਹਦਾ ਮਤਲਬ ਤੇ ਇਹੋ ਹੀ ਹੈ ਕਿ ਜਿਹੜੇ ਬਰਾਬਰ ਬਰਾਬਰ ਨੇ ਮੈਂ ਆਪਣੇ ਤਿੰਨੇ ਜਿਹੜੇ ਖੜੇ ਸੀਗੇ ਕੈਂਡੀਡੇਟ ਮੈਂ ਉਹਨਾਂ ਗੇ ਰਿਕੁਐਸਟ ਕਰਾਂਗਾ ਕਿ ਤੁੰਨੋਂ ਮਿਲ ਕੇ ਹੀ ਅਸੀਂ ਮੰਡੀ ਦਾ ਸੁਝਾਅ ਕਰੀਏ ਔਰ ਇਸ ਮੰਡੀ ਨੂੰ ਬਹੁਤ ਹੀ ਵਧੀਆ ਬਣਾਈਏ ਕਿਉਂਕਿ ਸਾਨੂੰ 2004 ਚ ਮੰਡੀ ਸ਼ਿਫਟ ਹੋ ਕੇ ਇੱਥੇ ਆਈ ਹੁਣ 2025 ਹੋ ਗਿਆ 21 ਸਾਲ ਹੋ ਗਏ ਸਾਨੂੰ ਸਾਨੂੰ ਇੱਥੇ ਕੋਈ ਵੀ ਮੁੱਲਕੀ ਨਾ ਇਹੋ ਜੀ ਜਗਾ ਲਈ ਚੀਜ਼ ਮਿਲੀ ਜਿਸ ਨਾਲ ਅਸੀਂ ਖੁਸ਼ ਹੋਈ ਅਰਤੀ ਲੱਖਾਂ ਕਰੋੜਾ ਰੁਪਏ ਦਾ ਬਿਜ਼ਨਸ ਦਿੱਲੀ ਹੁੰਦਾ ਔਰ ਅਸੀਂ ਰਲ ਮਿਲ ਕੇ ਸਾਰੇ ਆਰਤੀ ਭਰਾ ਜਿਹੜੇ ਤਿੰਨ ਕੈਂਡੀਡੇਟ ਨਾਲ ਖੜੇ ਸੀ ਉਹ ਹਾਰੇ ਨਹੀਂ ਉਹ ਵੀ ਸਾਡੇ ਭਰਾ ਉਹ ਵੀ ਜਿੱਤੇ ਨੇ ਮੈਂ ਉਹਨਾਂ ਨੂੰ ਹਾਰਿਆ ਨਹੀਂ ਕਵਾਂਗਾ ਅਸੀਂ ਸਾਰੇ ਆਰਤੀ ਭਰਾ ਤਿੰਨੇ ਕੈਂਡੀਡੇਟ ਨੂੰ ਪ੍ਰਿਆਰ ਕਰਦੇ ਆ ਤਾਂ ਹੀ ਇਹ ਕੋਈ ਕੋਈ ਫਰਕ ਨਹੀਂ ਹੈ ਇਹ ਕੋਈ ਮੈਂ ਕਹਿੰਨਾ ਚਲੋ ਇੱਕ ਆਗੂ ਹੋਏ ਨੇ ਸਾਡੇ ਚਰਨਜੀਤ ਬਤਰਾ ਜੀ لیکن ਗੁਰਸੇਵ ਜੀ ਬਹੁਤ ਅੱਛੇ ਇਨਸਾਨ ਨੇ اور ਆਪਣੇ ਰਵਿੰਦਰ ਸੇਖੋ ਹੀ ਬੜੇ ਅੱਛੇ ਇਨਸਾਨ ਨੇ ਮੈਂ ਅਪੀਲ ਕਰਾਂਗਾ ਕਿ ਤਿੰਨਾਂ ਕੈਂਡੀਡੇਟਾਂ ਨੂੰ ਪ੍ਰਧਾਨ ਜਿਹੜੇ ਬਣੇ ਨੇ ਉਹਨਾਂ ਨੂੰ ਕਵਾਂਗਾ ਕਿ ਅਸੀਂ ਮਿਲ ਜੁਲ ਕੇ ਇਹਨਾਂ ਦੋਨਾਂ ਨੂੰ ਵੀ ਕਹੀਏ ਕਿ ਸਾਡਾ ਨਾਲ ਰਲ ਕੇ ਇਸ ਮੰਡੀ ਦਾ ਵਿਕਾਸ ਕਰੀਏ ਮੈਂ ਇਹੋ ਚਾਹਾਂਗਾ ਕਿਉਂਕਿ ਅਸੀਂ 21 ਸਾਲ ਤੋਂ ਪਿਛੜੇ ਪਏ ਆ ਇਸ ਵੱਲਾ ਮੰਡੀ 'ਚ ਕੰਮ ਕਾਜ ਕਰਾਈਏ ਅਸੀਂ ਆਪਣੀ ਸਰਕਾਰ ਨੂੰ ਕਹੀਏ ਜਿਹੜੇ ਹਲਕੇ ਦੇ ਐਮ ਐਲ ਏ ਸਾਹਿਬ ਬਾਕੀ ਹੋਰ ਵੀ ਜਿਹੜੇ ਸਾਡੇ ਐਮਪੀ ਸਾਹਿਬ ਜੋ ਸਭ ਮਾਰਕੀਟ ਕਮੇਟੀ ਨੂੰ ਅਸੀਂ ਮਿਲ ਕੇ ਸਾਰੇ ਕੰਮ ਕਰਵਾਈਏ ਆਪਾਂ ਮਨਮਟਾਵ ਕੋਈ ਨਾ ਰੱਖੀਏ ਇਹੋ ਹੀ ਸਾਡੀ ਵੱਡੀ ਜਿੱਤ ਹੋਏਗੀ ਜੇ ਅਸੀਂ ਮੰਡੀ ਦਾ ਸੁਝਾਅ ਕਰਾਵਾਂਗੇ